ਇੱਕ ਪਾਸੇ ਪੰਜਾਬ ਦੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਹਨ ਉੱਤੇ ਹੀ ਦੂਜੇ ਪਾਸੇ ਖੇਤਾਂ ਵਿੱਚ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਕਣਕ ਦੀ ਫਸਲ ਗੁਲਾਬੀ ਸੁੰਡੀ ਦੇ ਪ੍ਰਕੋਪ ਕਾਰਨ ਬਰਬਾਦ ਹੋ ਰਹੀ ਹੈ। ਅਤੇ ਕਿਸਾਨ ਇਸ ਹੁਨੀਤੇ ਸਿਵਾਏ ਅੱਥਰੂ ਬਹਾਉਣ ਦੇ ਕੁਝ ਵੀ ਕਰਨ ਵਿੱਚ ਅਸਮਰਥ ਦਿਖ ਰਹੇ ਹਨ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬਰਗਾੜੀ ਤੋਂ ਜਿੱਥੋਂ ਦੇ ਰਹਿਣ ਵਾਲੇ ਕਿਸਾਨ ਗੁਰਸੇਵਕ ਸਿੰਘ ਨੇ ਦੱਸਿਆ ਕਿ ਉਹਨਾਂ ਕੋਲ ਆਪਣੀ ਮਾਲਕੀ ਵਾਲੀ 5 ਏਕੜ ਜ਼ਮੀਨ ਹੈ ਅਤੇ 15 ਏਕੜ ਜ਼ਮੀਨ ਉਹਨਾਂ ਨੇ 70,000 ਰੁਪਏ ਪ੍ਰਤੀ ਏਕੜ ਠੇਕੇ ਤੇ ਲਈ ਹੋਈ ਹੈ। ਉਹਨਾਂ ਦੱਸਿਆ ਕਿ ਉਹਨਾਂ ਨੇ ਖੇਤੀਬਾੜੀ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਹਦਾਇਤਾਂ ਮੁਤਾਬਕ ਢੋਨੇ ਦੀ ਪ੍ਰਾਲੀ ਨੂੰ ਅੱਗ ਲਾਏ ਬਗੈਰ ਕਣਕ ਦੀ ਬਿਜਾਈ ਆਪਣੇ ਖੇਤਾਂ ਵਿੱਚ ਕੀਤੀ ਸੀ ਜਿਸ ਕਾਰਨ ਹੁਣ ਉਹਨਾਂ ਨੂੰ ਵੱਡਾ ਨੁਕਸਾਨ ਚਲਣਾ ਪੈ ਰਿਹਾ ਉਹਨਾਂ ਦੱਸਿਆ ਕਿ ਢੋਨੇ ਦੀ ਪ੍ਰਾਲੀ ਗਿਆਂ ਉਹਨਾਂ ਨੇ ਗੱਠਾ ਬਣਾਈਆਂ ਸਨ ਜਿਸ ਕਾਰਨ ਢੋਨੇ ਦੇ ਪਲਣ ਵਾਲੀ ਸੁੰਡੀ ਨੇ ਉਹਨਾਂ ਦੀ ਖੇਤਾਂ ਵਿੱਚ ਖੜੀ ਕਣਕ ਦੀ ਫਸਲ ਉੱਤੇ ਹਮਲਾ ਕਰ ਦਿੱਤਾ ਰੋੜ ਸੁਖਮੰਦਰ ਸਿੰਘ ਸੁਖਮੰਦਰ ਜੀ ਕੀ ਕਾਰਨ ਹੈ ਅੱਜ ਕਿਸਾਨ ਤੁਹਾਡੇ ਕੋਲ ਕਣਕ ਕਿਉਂ ਬਈਆ ਕਾਕੇ ਜੀ ਇਹ ਸੁੱਢੀ ਪੈ ਕੇ ਜੜ ਚ ਅੱਗ ਨਾ ਲੱਗਣ ਕਰਨਗੇ ਗੱਠਾ ਬਣਗਾ ਇਹ ਸਾਰੇ ਵਾਂ ਤੇ ਪੱਕੇ ਕਦੇ ਆਪਣੇ ਵਾਂਦੇ ਆ ਜੀ ਵੇਖ ਲੈ ਠੇਕੇ ਤੇ ਪੰਜ ਕਦੇ ਆਪਣੇ ਆਉਦੇ ਆ ਜੀ ਸਾਡੇ ਤੇ ਗੱਠਾ ਬਣਗਾ ਸਾਡੇ ਤੇ ਇਹੀ ਹਾਲ ਹੈ ਜੀ ਪਿੱਛੇ ਵੀ ਤੁਸੀਂ ਵੇਖ ਕੇ ਆਏ ਬਾਈ ਤੇ ਕਣਕ ਆ ਵੀ ਤੁਹਾਡੇ ਸਾਹਮਣੇ ਕਿੰਨਾ ਖਰਚਾ ਆ ਗਿਆ ਸੀ ਜਦੋਂ ਤੁਸੀਂ ਕਣਕ ਬਈ ਸੀਗੀ ਹਾਂਜੀ ਜਦੋਂ ਕਣਕ ਦਾ ਕਿੰਨਾ ਖਰਚਾ ਸੀ 800 ਤੋਂ 10000 ਕਿਲਾ ਆਇਆ ਜੀ ਪਹਿਲਾਂ ਬਲੈਕ ਚ ਰਹਿ ਹਾਲੀਆਂ ਜੀ 2 ਮੋਲ ਦਾ ਆਇਆ ਜੀ ਹੁਣ ਫਿਰ ਦੁਬਾਰਾ ਫਿਰ ਵੀਜ ਨੇ ਆਈ ਕੁੱਲ ਕਿੰਨਾ ਨੁਕਸਾਨ ਹੋ ਗਿਆ ਕੋਲਸ ਲਗਭਗ 15 ਤੋਂ 20 ਹਜ਼ਾਰ ਦਾ ਨੁਕਸਾਨ ਹੋਈ ਗਿਆ ਜੀ ਇੱਕ ਕਿੱਲੇ ਦਾ ਹਾਂਜੀ ਹੱਕ ਜੀ ਦੁਬਾਰੇ ਵੀਜਾਂ ਨਾਲ ਫਤਿਆਂ ਕੀਤੀਆਂ ਜੀ ਤੋਂ ਤੁਹਾਡੇ ਸਾਹਮਣੇ ਬਖਾਤੀਆਂ ਤੁਹਾਨੂੰ ਤੇ ਇਹ ਕਿਹੜੀ ਹੁੰਦੀ ਔਰ ਕੀ ਇਹ ਨੁਕਸਾਨ ਕੀਤਾ ਇਹ ਇਹ ਜੜਚ ਹੁੰਦੀ ਆ ਜੀ ਬੋਟਾ ਸਕਾਉਂਦੀ ਆ ਹੋਰ ਹਾਂਜੀ ਪਹਿਲਾਂ ਕਿੰਨੀ ਵਾਰ ਅਗਲਾਂ ਨੇ ਕੋਈ ਆ ਕੇ ਸਾਰ ਲਈ ਨਹੀਂ ਜੀ ਉਹਨਾਂ ਨੂੰ ਬਖਾਇਆ ਸੀਗਾ ਕੱਲ ਉਹ ਆ ਦੇ ਸਾਡੇ ਦਰ ਆਪ ਦੇ ਪਈ ਪਈ ਆ ਅਸੀਂ ਕੀ ਕਰਗੇ ਵੀ ਗਾ ਨੂੰ ਅੱਗ ਲਗਾਇਆ ਕਰੋ ਇਹ ਅਗਰੇ ਹਾਲ ਹੈ ਇਹ ਕੋਈ ਅਗਰ ਹਾਲ ਨਹੀਂ ਹੈ ਤਾਂ ਹੁਣ ਤੁਸੀਂ ਕੀ ਹਾਲ ਗੱਡਿਆ ਮੇਰੇ ਦਾ ਭਾਸ਼ਾ ਜੀ ਦਮਾਰੇ ਹੁਣ ਵਾਂ ਠੇਕੇ ਤੇ ਥੋੜਾ ਫਿਰ 75 76 ਹਜ਼ਾਰ ਨੂੰ ਵਾਂ ਠੇਕੇ ਤੇ ਆ ਕਿਉਂ ਦਮਾਰੇ ਜੀ ਜਾ ਕੇ ਉਹ ਵੀ ਅਗੇ ਜਿਵੇਂ ਪੰਜਾਹਾਂ ਨਿਕਲੇ 23 ਮਾ ਨਿਕਲੂਗੇ ਜੀ ਹਜੇ ਹਫਤਾ ਵੀ ਜੀ ਨਹੀਂ ਜਾਂਦੀ ਜੀ ਹੱਥੋਂ ਸਾਹਮਣੇ ਵਾਂਨ ਕਰਿਆ ਕਰਦੇ ਗੁਰਮੇਲ ਸਿੰਘ ਗੁਰਮੇਲ ਜੀ ਕੀ ਸਮੱਸਿਆ ਆਈ ਹੈਗੀ ਤੁਹਾਨੂੰ ਸਮੱਸਿਆ ਆਈ ਆਈ ਗੱਠਾ ਬਣਾ ਗਏ ਸਾਰੇ ਵਾਂਦੀਆਂ 20 ਤੋਂ 25 ਕਿਲੋ ਮੇਰੇ ਕੋਲ ਠੇਕੇ ਤੇ ਆ 5 ਕਿਲੇ ਆਉਂਦੇ ਆ ਇਸੇ ਗੱਠਾ ਬਣਾ ਕੇ ਤੇ ਤਊਆਂ ਮਾਰਕੀਟ ਸੁਪਰ ਸੀਟਰ ਦਾ ਬੀਜ ਤੀ ਕਣਕ ਵਧੀਆ ਵਾਰ ਬਣਾ ਕੇ ਉਹਦੇ ਕਾਰਨ ਜਦੋਂ ਹੁਣ 15 20 ਦਿਨਾਂ ਤੋਂ ਪਾਣੀ ਲਾਇਆ ਤੇ ਪਾਣੀ ਤਾਂ ਬਸੂੰਡੀ ਪੈ ਗਈ ਅਸੀਂ ਦਵਾਈਆਂ ਵਾਲੇ ਕੋਲੇ ਗਏ ਉਹਦੇ ਸੰਗ ਫਰਾਟੇ ਪਾ ਦੋ ਮਿੱਟੀ ਚ ਮਿਲਾ ਕੇ ਪਾ ਦਿਓ ਅਸੀਂ ਪਾਤੀ ਸੂੰਡੀ ਫੇਰ ਨਹੀਂ ਮਰੀ ਫੇਰ ਤੁਮਾਰੇ ਕਿ ਉਹਨਾਂ ਨੇ ਕੋਰਾ ਜਿਹੜਾ ਸੰਗ ਸਪਰੇਅ ਦਿੱਤੀ ਅਸੀਂ ਉਹਦਾ ਵੀ ਕੀਤਾ ਸਰਕਾ ਪਰ ਉਹ ਫੇਰ ਨਹੀਂ ਕਾਰਨ ਦੋਹੀ ਫੇਰ ਆ ਵੇਖ ਲਓ ਕਿੱਡੀ ਕਿੱਡੀ ਸੂੰਡੀ ਫਰਦੀ ਆ ਇਸੇ ਕਾਰਨ ਸਾਨੂੰ ਕਣਕ ਬੋਣੀ ਪਈ ਹੋਣ ਹਾਰ ਕੇ ਦਮਾਰੇ ਵੀ ਜਾਗੇ ਕਿੰਨਾ ਨੁਕਸਾਨ ਹੋ ਗਿਆ ਕਿੱਲੇ ਮਗਰਾ ਸਾਰਾ ਟੁੱਟ ਟੋਟਲ ਮੇਰਾ 2 ਲੱਖ ਹਾਂ 2 ਲੱਖ ਰੁਪਏ ਦਾ ਨੀੜ ਹੋ ਗਿਆ ਹੋਊਗਾ ਮੇਰਾ ਸਾਰੇ ਵਾਹਨ ਮਗਰਾ ਤੇ ਹੁਣ ਹੁਣ ਵੇਖੋ ਤੇ ਮੇਰਾ ਹਜੇ ਜਿਹੜਾ ਹੁਣ 20 20 ਬਲੈਕ ਚ ਮਿਲ ਜਾਂਦੇ ਆ ਤੇ ਆ ਸਪਰੇ ਆ ਦੂਜੀ ਤਾਂ ਮਿਲਦੀ ਨਹੀਂ ਡੀਪੀ ਦਾ ਕੀ ਕਰਨਾ ਕੀ ਸੰਡੀ ਕਿਉਂ ਪੈ ਰਹੀ ਇਹ ਅੱਗ ਨਹੀਂ ਲੱਗਣ ਕਾਰਨੀ ਪੈਂਦੀ ਆ ਜੀ ਅੱਗ ਲੱਗਣ ਕਰਕੇ ਜਾਂ ਰੇਹਾਂ ਸਪਰੇ ਆ ਕੋਈ ਰੇਹਾਂ ਸਪਰੇ ਆ ਜੀ ਹੋ ਸਕਦਾ ਈ ਕਬਲਾ ਹੋ ਅਸੀਂ ਕਿਹੜਾ ਬਣਾਉਣੀ ਆ ਕੀ ਰੇ ਸਪਰੇਅ ਮਾਰੀ ਆਉਂਦੀ ਹੋਵੇ ਉਹਦੇ ਕਰਨ ਸਿੱਧੀ ਵਿੱਚ ਹੀ ਬਜਾਈ ਨਹੀਂ ਸੀ ਹਾਂ ਹਾਂਜੀ ਕਥਾ ਬਣਾ ਕੇ ਸਿੱਧੀ ਬਜਾਈ ਕੀਤੀ ਆ ਕਿਤਾ ਅਸੀਂ ਲਾਈ ਨਹੀਂ 2 ਸਾਲ ਹੋ ਗਏ ਖੇਤੀ ਨੂੰ ਪਾਣੀ ਵਿਭਾਗ ਨੂੰ ਸੂਚਿਤ ਕੀਤਾ ਸੀ ਪਾਣੀ ਵਿਭਾਗ ਵਾਲੇ ਕੱਲ ਮੈਂ ਉੱਥੇ ਪਾਣੀ ਲਈ ਜਾਂਦਾ ਸੀ ਉਹਦਾ ਸਪਰੇਅ ਕਰਕੇ ਆਇਆ ਸੀ ਉੱਥੇ ਮੈਨੂੰ ਟੱਕਰੇ ਸੀ ਰਾਤ ਮੈਂ ਕਿਹਾ ਬਈ ਆ ਸੁੰਡੀ ਬਹੁਤ ਪਈ ਐ ਨਹੀਂ ਮੈਂ ਤਾਂ ਵਾਹ ਕੇ ਵਿਜਨੀ ਆ ਉਹਦੇ ਬਾਈ ਯਾਰ ਅੱਗ ਤੋਂ ਹੱਲ ਕੋਈ ਨਹੀਂਗਾ 5 ਤੋਂ ਬਾਅਦ ਤੁਸੀਂ ਅੱਗ ਲਾ ਲਿਆ ਕਰੋ ਤੇ ਪਰ ਇਹਦਾ ਹੱਲ ਕੋਈ ਨਹੀਂ ਗਾ ਸਾਡੇ ਤਾਂ ਆਪ ਵੀ ਪਈ ਪਈ ਆ ਬਾਅਦ ਚ ਉਹ ਖੇਤੀਬਾੜੀ ਹੁਣ ਮੈਂ ਨਾ ਤਾਂ ਉਹਨਾਂ ਜਾਣਦਾ ਨਹੀਂ ਜਿਹੜੇ ਸਾਡੇ ਇੱਥੇ ਅਧਿਕਾਰੀ ਆ ਪਿੰਡ ਚਾ ਕੇ ਜੀ ਪਿੰਡ ਚਾ ਖੇਤੀਬਾੜੀ ਵਾਲੇ ਉਹਨਾਂ ਨੂੰ ਆਖਿਆ ਉਹਦੇ ਹੱਲ ਕੋਈ ਨਹੀਂ ਗਏ ਇਹਦਾ ਬਸ ਉਹ ਵੀ ਆ ਜੀ ਪਹਿਲਾਂ ਵੀ ਤੁਸੀਂ ਪਹਿਲਾਂ ਵੀ ਇਦਾਂ ਬੀਜੀ ਸੀ ਪਹਿਲਾਂ ਵੀ ਪਿਛਲੀ ਾਰ ਬੀਜੀ ਸੀ ਕਿ ਪਿਛਲੀ ਾਰ ਫੂੰਦੀ ਘਟ ਪਈ ਸੀ ਤੇ ਪਰ ਐਰ ਕੀ ਜਿਆਦਾ ਜਦੋਂ ਉਹਦੇ ਬਈ ਵਾਰ-ਵਾਰ ਗੱਠਾ ਬਣਾਉਣ ਨਾਲ ਸੂੰਡੀ ਦਾ ਜਿਆਦਾ ਅਟੈਕ ਹੁੰਦਾ ਔਰ ਸਾਡੇ ਕੱਲ ਉੱਤੇ ਖੂਹ ਤੇ ਵੱਡੇ ਖੂਹ ਤੇ ਮਿੱਟੀ ਚੈੱਕ ਕਰਨ ਵਾਲੇ ਵੀ ਆਏ ਸੀ ਉਹਾਂ ਦੇ ਬਈ ਤੁਸੀਂ ਜਿਆਦਾ ਤਾਂ ਅੱਗ ਲਾਉਣ ਕਾਰਨ ਖੁਦਾ ਵਾਂ ਠੀਕ ਰਹਿਣ ਕੇ ਸਵਾਹ ਜ਼ਰੂਰੀ ਆ ਬਈ ਛੁੰਡੀ ਆਂਡੇ ਉਂਡੇ ਖਤਮ ਹੁੰਦੇ ਰਹੋਗੇ ਤੁਸੀਂ ਅੱਗ ਲਾਇਆ ਕਰੋ ਤੇ ਹੋਰ ਦੇ ਵੀ ਆਸੇ ਪਾਸੇ ਕਿਤੇ ਤੁਹਾਡੇ ਖੇਤ ਨਹੀਂ ਹੋਰ ਦੇ ਵੀ ਆਈ ਹੋਰ ਦੇ ਆ ਸਾਹਮਣੇ ਵਾਂ ਆਉ ਤਰੇ ਦਿਸੀਆਂ ਤਾਂ ਉਧਰ ਵੀ ਆ ਔਰ ਸਾਨੂੰ ਉਹ ਆਪਦੀ ਖੇਤਲ ਕਰੀ ਜਾਂਦੇ ਸੀ ਕਰਕੇ ਥੱਕ ਹਾਰ ਕੇ ਹਟ ਗਏ ਆ ਅਸੀਂ ਦੱਸ ਸਰਕਾਰ ਤੋਂ ਹੀ ਮੰਗ ਕਰਦੇ ਆ ਵੀ ਸਾਨੂੰ ਆ ਜਿੰਨਾ ਕੋਈ ਖਰਚਾ ਸਾਡਾ ਦਮਾਰੇ ਹੋ ਸਾਡਾ ਦਿੱਤਾ ਜਾਵੇ ਨਹੀਂ ਤਾਂ ਸਰਕਾਰਾ ਫੋਕਲੇ ਵਾਅਦੇ ਹੀ ਕਰਦੀਆਂ ਵੀ ਇੰਨਾ ਅਸੀਂ ਐ ਕਰਾਂਗੇ ਜੋ ਕਰਾਂਗੇ ਹੁਣ ਆ ਕੇ ਸਰਕਾਰਾਂ ਵੇਖਰ ਕੀ ਆ ਉਹਸਲਾ ਹਸਟਲਟ ਉਹਨਾਂ ਦਾ ਕਿਉਂ ਲੱਗਦਾ ਦੱਸ ਦੇਦਾ ਤੇ ਆ ਕਿਉਂ ਨਹੀਂ ਟਰੈਕਟਰ ਫਰਦਾ ਦਿੰਦਾ ਵੀ ਕਣਕ ਵਾਈ ਜਾਂਦਾ ਖੇਤੀ ਅਧਿਕਾਰੀ ਵਾਲੋਂ ਕੋਲੋਂ ਉਹਨਾਂ ਕੋਲੇ ਪਜਾ ਕੇ ਕਰਨੀ ਕਿਹਾ ਸੀਗਾ ਕਿ ਅਸੀਂ ਜਿਹੜੇ ਬੰਦੇ ਕਣਕ ਨੂੰ ਪਰਾਲੀ ਨੂੰ ਅੱਗ ਨਹੀਂ ਲਾਉਣਗੇ ਉਹਨਾਂ ਨੂੰ ਅਸੀਂ 1500 ਰੁਪਏ ਜਾਂ 2500 ਰੁਪਏ ਦੇਵਾਂਗੇ ਕੀ ਉਹ ਮਿਲਿਆ ਦੇ ਕੋਲੇ ਨਹੀਂ ਆਏ ਪੈਸੇ ਤਾਂ ਕੀ ਮਿਲਨੇ ਆ ਸਾਡੇ ਕੋਲੇ ਆ ਕੇ ਸਾਰਨੀ ਨੇ ਵੀ ਪੁੱਛਣ ਵੀ ਕੋਈ ਆਜ਼ਾਦ ਅਧਿਕਾਰੀ ਕਰਨ ਕੀ ਗੱਲ ਆ ਵੀ ਕਾਸ਼ ਤੋਂ ਵਾਈ ਜਾਂਦੇ ਤੁਸੀਂ ਅਸੀਂ ਹਾਲ ਕੇ ਥੋੜੀ ਟਿਕਰਾਜ ਪਹੁੰਚ ਕੀਤੀ ਆ ਵੀ ਚੱਲ ਉਹਨਾਂ ਨੂੰ ਇਹ ਕੇ ਅਸੀਂ ਵਿਖਾਉਣੇ ਆ ਵੀ ਅਗਲਾ ਕਹਿੰਦਾ ਕਿ ਨਹੀਂ ਜਾਣ ਪਿਆ ਵੇ ਕੋਣ ਆਪ ਦਾ ਫਸਲਵਾਦੂਆ ਨਹੀਂ ਉਹ ਤਾਰ ਕੇ ਬਾਲੀਆ ਕੋਈ ਸਲਾਹ ਸਾਡੇ ਠੇਕੇ ਦੇ ਮੇਰੇ ਕੋ 75 ਤੋਂ 70000 ਰੁਪਏ ਤੇ ਕੁਰਬਾਨ ਆ ਤੇ ਦੱਸੋ ਅਸੀਂ ਇਹਦਾ ਕੀ ਹੱਲ ਕਰੀਏ ਹੁਣ ਜਿੰਨਾ ਮਾਰਾ ਤਾਂ ਖੜਾ पहला गठा बने गठा नीचा प्रॉपर्टी बेचने और खरीदने के लिए संपर्क करें फेयर डील प्रॉपर्टीज